ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਸਿੰਘ ਮਜੀਠੀਆ, ਜੋ ਕਿ ਨਾਭਾ ਜੇਲ੍ਹ ਵਿੱਚ ਬੰਦ ਨੇ, ਉਹਨਾਂ ਦੀ ਬੇਲ ਲਈ ਅੱਜ ਅਹਿਮ ਸੁਣਵਾਈ ਮੋਹਾਲੀ ਕੋਰਟ ਵਿੱਚ ਕੀਤੀ ਗਈ, ਜਿਸ ਸੰਬੰਧਿਤ ਪ੍ਰੈਸ ਨੂੰ ਜਾਣਕਾਰੀ ਦਿੰਦੇ ਵਕੀਲ ਅਰਸ਼ਦੀਪ ਸਿੰਘ ਕਲੇਰ।
ਦੇਖੋ, ਬਿਕਰਮ ਮਜੀਠੀਆ ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਹੈ, ਉਹਦੇ ਚ ਅੱਜ ਦੋਨੋਂ ਤਰ੍ਹਾਂ ਦੀ, ਸਰਕਾਰ ਦੀ ਵੀ ਔਰ ਡਿਫੈਂਸ ਦੀ ਵੀ, ਦੋਨਾਂ ਦੀ ਜਿਹੜੀ ਬਹਿਸ ਹੈ ਉਹ ਕਨਕਲੂਡ ਹੋ ਗਈ। ਹੁਣ ਜੱਜ ਸਾਹਿਬ ਨੇ ਇਹ 18 ਤਰੀਕ ਮੰਡੇ ਵਾਸਤੇ ਗੱਲ ਕਹੀ ਹੈ ਕਿ ਜੇ ਹਲੇ ਵੀ ਕਿਸੇ ਨੇ ਕੁਝ ਹੋਰ ਕਹਿਣਾ ਤਾਂ ਉਹ ਮੰਡੇ ਸਵੇਰੇ 10 ਵਜੇ ਆ ਕੇ ਕਹਿ ਸਕਦਾ ਹੈ। ਨਹੀਂ, ਮੰਡੇ ਨੂੰ ਇਸ ਕੇਸ ਦੇ ਵਿੱਚ 18 ਤਰੀਕ ਨੂੰ ਇਹਦੇ 'ਚ ਜਿਹੜਾ ਫਾਈਨਲ ਆਰਡਰ ਹੈ ਬੇਲ ਐਪਲੀਕੇਸ਼ਨ ਤੇ, ਉਹ ਆਏਗਾ। ਨਾਲ ਹੀ ਇਹਦੇ ਚ ਅੱਜ ਕਿਉਂਕਿ ਉਹਨਾਂ ਦਾ ਜੁਡੀਸ਼ੀਅਲ ਜਿਹੜਾ ਰਿਮਾਂਡ ਹੈ, ਉਹ ਵੀ 14 ਤਰੀਕ ਅੱਜ ਦੀ ਸੀ, ਜਿੱਥੇ ਬਿਕਰਮ ਮਜੀਠੀਆ ਸਾਹਿਬ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਔਰ ਉਹਨਾਂ ਨੇ ਅਦਾਲਤ ਦੇ ਵਿੱਚ ਵੀਡੀਓ ਕਾਨਫਰੈਂਸਿੰਗ ਰਾਹੀਂ ਅਦਾਲਤ ਨੂੰ ਜਿਹੜੀਆਂ ਕੋਈ ਉਹਨਾਂ ਨੂੰ ਉੱਥੇ ਜੇਲ੍ਹ ਦੇ ਵਿੱਚ ਕੁਝ ਗੱਲਾਂ ਉਹਨਾਂ ਨੇ ਦੱਸੀਆਂ ਕਿ ਕਿਸ ਤਰੀਕੇ ਜਿਹੜੇ ਬਾਕੀ ਕੈਦੀ ਨੇ, ਉਹਨਾਂ ਨੂੰ ਜਿਹੜੇ ਰਾਈਟਸ ਦਿੱਤੇ ਜਾਂਦੇ ਨੇ, ਉਹਨਾਂ ਨੂੰ ਜੇ ਕੋਈ ਮਿਲਣ ਆਉਣਾ ਚਾਹੇ, ਉਹਨਾਂ ਨੂੰ ਬੜੇ ਆਰਾਮ ਨਾਲ ਮਿਲਾਇਆ ਜਾਂਦਾ। ਲੇਕਿਨ ਬਿਕਰਮ ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਜਿਹੜੇ ਵਕੀਲ ਵੀ ਨੇ ਉਹਨਾਂ ਦੇ, ਜੇ ਅਸੀਂ ਵੀ ਜਾਣਾ ਹੈ, ਅੱਗੇ ਹਫਤੇ ਦੇ ਵਿੱਚ ਅਸੀਂ ਦੋ ਵਾਰ ਜਾ ਸਕਦੇ ਸੀ, ਹੁਣ ਹਫਤੇ 'ਚ ਇੱਕ ਵਾਰ ਕਰ ਦਿੱਤਾ, ਉਹ ਵੀ 15 ਮਿੰਟ ਦੇ ਲਈ। ਪਹਿਲਾਂ ਹਫਤੇ 'ਚ ਦੋ ਵਾਰੀ ਇੱਕ ਇੱਕ ਘੰਟਾ, ਹੁਣ ਸਿਰਫ 15 ਮਿੰਟ ਲਈ ਇੱਕ ਵਾਰੀ। ਇਹ ਵੀ ਅੱਜ ਅਦਾਲਤ ਦੇ ਧਿਆਨ ਦੇ ਵਿੱਚ ਲਿਆਂਦਾ, ਜਿਹੜਾ ਅਦਾਲਤ ਨੇ ਕਿਹਾ ਕਿ ਇਹਦੇ ਤੇ ਵੀ ਸਪੀਕਿੰਗ ਆਰਡਰ ਪਾਸ ਹੋਏਗਾ। ਪਰ ਮੈਂ ਮੀਡੀਆ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ। ਦੇਖੋ, ਮੀਡੀਆ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ। ਇਹ ਜਿਹੜਾ ਸਾਰਾ ਮੁਕੱਦਮਾ ਹੈ, ਇਹ ਪਹਿਲੇ ਦਿਨ ਤੋਂ ਬੜਾ ਸਾਫ਼ ਸ਼ੀਸ਼ੇ ਵਾਂਗੂ ਸੀ ਕਿ ਇਹਦੇ 'ਚ ਸਰਕਾਰ ਕੋਲੇ ਬਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਕੋਈ ਸਬੂਤ, ਕੋਈ ਤੱਥ ਨਹੀਂ ਸੀ। ਲਗਾਤਾਰ ਰੋਂਗ ਫੈਕਟਸ ਮੀਡੀਆ ਦੇ ਵਿੱਚ ਸਰਕਾਰ ਵੱਲੋਂ ਫੈਲਾਏ ਗਏ, ਜਿਨ੍ਹਾਂ ਦਾ ਅਦਾਲਤ ਦੇ ਨਾਲ, ਸਬੂਤਾਂ ਦੇ ਨਾਲ ਕੋਈ ਸਰੋਕਾਰ ਨਹੀਂ ਸੀ। ਕਿਉਂਕਿ ਹੁਣ ਇਹ ਆਰਗੂਮੈਂਟਸ ਖਤਮ ਹੋ ਚੁੱਕੀਆਂ ਨੇ, ਸੋ ਮੈਂ ਕੋਈ ਵੀ ਚੀਜ਼ ਹੁਣ ਨਹੀਂ ਕਹਿਣੀ ਚਾਹੁੰਦਾ ਕਿਉਂਕਿ ਆਰਡਰਸ ਦੇ ਉੱਤੇ ਚਲਾ ਗਿਆ 18 ਤਰੀਕ ਨੂੰ ਇਹ ਕੇਸ। ਬਟ ਇੱਕ ਗੱਲ ਬੜੀ ਸਪਸ਼ਟ ਹੈ ਕਿ ਜੋ ਕੁਝ ਮੀਡੀਆ ਦੇ ਵਿੱਚ ਕਿਹਾ ਗਿਆ, ਜਿਸ ਤਰੀਕੇ ਭਗਵੰਤ ਮਾਨ ਸਾਹਿਬ ਨੇ ਝੂਠ ਫੈਲਾਇਆ, ਉਹੋ ਜਿਹੇ ਕੋਈ ਸਬੂਤ, ਉਹੋ ਜਿਹੇ ਤੱਥ ਇਹਨਾਂ ਕੋਲ ਨਹੀਂ ਹੈ। ਔਰ ਜਿਹੜੀ ਦੂਸਰੀ ਗੱਲ ਹੈ, ਮੈਂ ਕਹਿਣਾ ਚਾਹੁੰਦਾ ਕਿ ਮੀਡੀਆ ਦੇ ਵਿੱਚ ਬੜੀ ਜਲਦੀ ਵਰਜਨ ਆ ਜਾਂਦਾ, ਜਿੱਦਾਂ ਅੱਜ ਉਹਨਾਂ ਦੀ ਜੁਡੀਸ਼ੀਅਲ ਰਿਮਾਂਡ ਦੀ ਪੇਸ਼ੀ ਸੀ। ਜੁਡੀਸ਼ੀਅਲ ਰਿਮਾਂਡ ਇੱਕ ਪ੍ਰੋਸੀਜਰ ਹੈ। ਜਿੰਨੀ ਦੇਰ ਤੁਹਾਡੀ ਬੇਲ ਦੀ ਹੀਅਰਿੰਗ ਚੱਲ ਰਹੀ ਹੈ, ਤੁਹਾਨੂੰ ਬੇਲ ਅਕਿਊਜ਼ਡ ਨੂੰ ਨਹੀਂ ਮਿਲੀ, ਜੁਡੀਸ਼ੀਅਲ ਰਿਮਾਂਡ 14-14 ਦਿਨ ਲਈ ਵਧਦਾ ਜਾਣਾ ਹੈ। ਉਹ ਨਾ ਘੱਟ ਹੋ ਸਕਦਾ, ਨਾ ਵੱਧ ਹੋ ਸਕਦਾ। ਸੋ ਉਹਨੂੰ ਇਸ ਤਰੀਕੇ ਸਰਕਾਰ ਪਲਾਂਟ ਕਰਦੀ ਹੈ ਕਿ ਜੀ ਝਟਕਾ ਲੱਗ ਗਿਆ ਜੀ, 14 ਦਿਨ ਦੀ ਨਿਆਇਕ ਹਿਰਾਸਤ ਵੱਧ ਗਈ। ਜਦੋਂ ਨਿਆਇਕ ਹਿਰਾਸਤ ਦੇ ਵਿੱਚ ਨੇ, ਬੇਲ ਐਪਲੀਕੇਸ਼ਨ ਪੈਂਡਿੰਗ ਹੈ, ਤਾਂ ਹਰ 14 ਦਿਨ ਬਾਅਦ ਉਹ ਪ੍ਰੋਸੀਜਰ ਹੈ, ਉਹਨੇ ਵਧਦੇ ਜਾਣਾ। ਸੋ ਇਹ ਇੱਕ ਚੀਜ਼ ਜਿਹੜੀ ਕਿ ਬੜੀ ਧਿਆਨ ਦੇ ਨਾਲ ਰਿਪੋਰਟਿੰਗ ਕਰਨ ਦੀ ਵੀ ਲੋੜ।
ਸਰ, ਅੱਜ ਕੁਝ ਖਾਸ ਆਰਗੂਮੈਂਟ ਜਿਹੜੇ ਹੋਏ ਨੇ, ਤਾਂ ਅਸੀਂ ਕਹਿ ਸਕਦੇ ਹਾਂ ਕਿ ਕੰਕਲੂਜਨ ਜਿਹੜੀ ਹੈ ਖਤਮ ਹੋ ਚੁੱਕੀ ਹੈ, ਮੰਡੇ ਨੂੰ ਫੈਸਲਾ ਆ ਸਕਦਾ?
ਦੇਖੋ, ਬਿਲਕੁਲ ਇਹ ਬੜਾ ਸਪਸ਼ਟ ਹੈ ਕਿ ਕੋਰਟ ਨੇ ਕਿਹਾ ਹੈ ਕਿ ਜੇ ਕਿਸੇ ਦੀ ਹਲੇ ਵੀ ਕੋਈ ਗੱਲ ਕੋਈ ਕਹਿਣੀ ਹੈ ਤਾਂ ਮੰਡੇ ਸਵੇਰ 10 ਵਜੇ ਆ ਕੇ ਕਹਿ ਸਕਦੇ ਨੇ। ਉਸ ਤੋਂ ਬਾਅਦ ਇਸ ਕੇਸ ਦੇ ਵਿੱਚ ਮੰਡੇ ਨੂੰ ਫਾਈਨਲ ਆਰਡਰ ਜਿਹੜਾ ਬੇਲ ਦਾ ਹੈ, ਉਹ ਵੀ ਪਾਸ ਕਰ ਦਿੱਤਾ ਜਾਊਗਾ ਤੇ ਜਿਹੜੀਆਂ ਹੋਰ ਐਪਲੀਕੇਸ਼ਨਸ ਪੈਂਡਿੰਗ ਹੈ, ਉਹਨਾਂ ਦੇ ਵਿੱਚ ਵੀ ਆਰਡਰ।
ਸਰ, ਇਸ ਤੋਂ ਇਲਾਵਾ ਹੋਰ ਜਿਹੜੀ ਮਜੀਠੀਆ ਸਾਹਿਬ ਦੀ ਅੱਜ ਵੀਡੀਓ ਕਾਨਫਰੈਂਸਿੰਗ ਆਈ ਹੋਈ ਸੀ, ਇਸ ਤੋਂ ਇਲਾਵਾ ਹੋਰ ਵੀ ਕੁਝ ਚੀਜ਼ਾਂ ਰੱਖੀ, ਜਿੱਦਾਂ ਤੁਸੀਂ ਕਿਹਾ ਮਿਲਣ ਦਾ ਸਮਾਂ ਜਾਂ ਫਿਰ ਹੋਰ ਵੀ ਚੀਜ਼ਾਂ, ਕਿਉਂਕਿ ਬੈਰਕ ਚੇਂਜ ਨੂੰ ਲੈ ਕੇ ਵੀ?
ਉਹ ਸਾਰੀਆਂ ਜਿਹੜੀਆਂ ਨੇ, ਉਹ ਮੰਡੇ ਨੂੰ ਹੀ ਸਾਰੀ ਜਿੰਨੀਆਂ ਐਪਲੀਕੇਸ਼ਨ ਇਹਦੇ ਨਾਲ ਹੈਗੀਆਂ, ਉਹ ਸਾਰੀਆਂ ਡਿਸਾਈਡ ਹੋ ਜਾਣਗੀਆਂ ਮੰਡੇ।
ਠੀਕ ਹੈ ਜੀ।